ਸ਼ੁਕਰ ਮਨਾਇਆ।
ਵਾਹਿਗੁਰੂ ਵਾਹਿਗੁਰੂ। ਦਇਆ ਕਰੋ ਵਸੋ ਮਨ ਆਏ, ਮੋਹਿ ਨਿਰਗੁਣ ਲੀਜੈ ਲੜ ਲਾਏ। ਸਾਹਿਬ ਸਤਿਗੁਰੂ ਬਖਸ਼ਿੰਦ ਗੁਰੂ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਤਿਗੁਰੂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਭਰ ਰਹੀਆਂ ਸਰਬੱਤ ਸੰਗਤਾਂ, ਜਿੰਨੀਆਂ ਕੁ ਰੂਹਾਂ ਨੂੰ ਪਾਤਸ਼ਾਹ ਦੇ ਮੁਕੱਦਸ ਚਰਨ ਪਰਸਣ ਦਾ ਵਡਭਾਗ ਸਮਾਂ ਪ੍ਰਾਪਤ ਹੋਇਆ, ਸਤਿਗੁਰੂ ਪਾਤਸ਼ਾਹ ਦੀ ਨਜ਼ਰੇ ਰਹਿਮਤ ਸਦਕਾ ਗੁਰਦੇਵ ਪਾਤਸ਼ਾਹ ਦੇ ਮੁਬਾਰਕ ਚਰਨ ਪਰਸਨੇ ਕੀਤੇ ਨੇ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਰਸਨਾ ਨੂੰ ਕਰਦੇ ਹੋਏ ਪਵਿੱਤਰ ਸਰਬੱਤ ਸੰਗਤ ਲੁਆਓ ਹਾਜ਼ਰੀ ਤੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ, ਇਹ ਪਾਵਨ ਪਵਿੱਤਰ ਬਾਣੀ ਜਿਹਦੇ ਬਾਰੇ ਗੁਰਦੇਵ ਆਪ ਕਹਿੰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਪਾਵਨ ਪਵਿੱਤਰ ਬਾਣੀ ਸੰਸਾਰ ਦੀਆਂ ਮਨੁੱਖ ਦੀਆਂ ਇੱਕ ਨਹੀਂ ਪਤਾ ਨਹੀਂ ਕਿੰਨੀਆਂ ਚਿੰਤਾ ਨੇ, ਚਿੰਤਾ ਵਿੱਚ ਘਿਰਿਆ ਮਨੁੱਖ ਹੈ। ਚਿੰਤਾਵਾਂ ਦੇ ਵਿੱਚ ਘਿਰੇ ਮਨ ਨੂੰ ਮਹਾਰਾਜ ਕਹਿੰਦੇ ਨੇ ਇਹ ਪਾਵਨ ਪਵਿੱਤਰ ਬਾਣੀ ਮੁਕਤ ਕਰਦੀ ਹੈ। ਮਨ ਦੀਆਂ ਚਿੰਤਾਵਾਂ ਦਾ ਇਲਾਜ ਕਿਤੇ ਨਹੀਂ, ਇਹਦਾ ਇਲਾਜ ਕੇਵਲ ਗੁਰੂ ਪਾਤਸ਼ਾਹ ਦੇ ਕੋਲ ਆ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਗੁਰਬਾਣੀ ਗਾਵੈ ਭਾਈ ਉਹ ਸਫਲ ਸਦਾ ਸੁਖਦਾਈ। ਤੇ ਗੁਰੂ ਪਾਤਸ਼ਾਹ ਦੇ ਪਾਵਨ ਪਵਿੱਤਰ ਵਚਨ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਸਮਰੱਥ ਗੁਰੂ ਕਿੰਨੀ ਤਾਕਤ ਰੱਖਣ ਵਾਲਾ ਏ। ਮਹਾਰਾਜ ਕਹਿੰਦੇ ਨੇ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਮਹਾਰਾਜ ਦੀਨਾਂ ਦੇ ਦੁੱਖ ਹਰਨ ਵਾਲੇ ਨੇ, ਦੁਖੀਆਂ ਦੇ ਦੁੱਖੜੇ ਹਰਨ ਵਾਲੇ ਨੇ, ਔਰ ਸੰਸਾਰ ਭਵ ਸਾਗਰ ਵਿੱਚੋਂ ਪਾਰ ਕਰਨ ਵਾਸਤੇ ਗੁਰੂ ਆਪ ਜਹਾਜ਼ ਹੈ। ਬਾਣੀ ਜਹਾਜ਼ ਦਾ ਕੰਮ ਕਰਦੀ ਹੈ। ਜਿਵੇਂ ਸਾਗਰ ਵਿੱਚੋਂ ਪਾਰ ਕਰਨ ਵਾਸਤੇ ਬੇੜੇ ਦੀ ਜ਼ਰੂਰਤ ਹੁੰਦੀ ਹੈ, ਤੇ ਗੁਰਦੇਵ ਪਾਤਸ਼ਾਹ ਕਹਿੰਦੇ ਨੇ ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ।
ਸਤਿਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਸ਼ਰਧਾ ਤੇ ਭਾਵਨਾ ਦੇ ਨਾਲ ਝੁਕਿਆ ਸਿੱਖ ਪ੍ਰਵਾਨ ਹੈ। ਔਰ ਗੁਰੂ ਪਾਤਸ਼ਾਹ ਆਪਣੀ ਨਜ਼ਰੇ ਰਹਿਮਤ ਸਦਕਾ ਜਦੋਂ ਮਨ ਬਿਰਤੀ ਨੂੰ ਇਕਾਗਰ ਕਰਕੇ ਸਿੱਖ ਗੁਰੂ ਦੇ ਪਾਵਨ ਚਰਨਾਂ ਦੇ ਨਾਲ ਜੁੜਦਾ ਹੈ ਤੇ ਸਤਿਗੁਰੂ ਆਪਣੀ ਨਜ਼ਰੇ ਰਹਿਮਤ ਕਰਦੇ ਨੇ, ਉਦੋਂ ਫਿਰ ਦੁੱਖਾਂ ਤੇ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਹੈ। ਜਿਸ ਸੰਸਾਰ ਵਿੱਚ ਦੁੱਖ ਆਉਂਦੇ ਵੀ ਨੇ, ਇਹ ਵੀ ਜ਼ਰੂਰੀ ਨਹੀਂ ਕਿ ਮਨੁੱਖ ਨੂੰ ਜ਼ਿੰਦਗੀ ਦੇ ਵਿੱਚ ਦੁੱਖ ਆਣਾ ਹੀ ਕੋਈ ਨਹੀਂ ਹੈ। ਪਾਤਸ਼ਾਹ ਨੇ ਬਾਣੀ ਵਿੱਚ ਵੈਸੇ ਜ਼ਿਕਰ ਕੀਤਾ ਕਿ ਸੰਸਾਰ ਵਿੱਚ ਜੇ ਆਇਆ ਤੇ ਦੁੱਖ ਸੁੱਖ ਦੋਵੇਂ ਮਿਲਣਗੇ। ਜੇ ਸਰੀਰ ਮਿਲਿਆ, ਇਹ ਸਰੀਰ ਦੇ ਵਿੱਚ ਦੋਏ ਚੀਜ਼ਾਂ ਆਣਗੀਆਂ, ਦੁੱਖ ਵੀ ਆਣਗੇ ਤੇ ਸੁੱਖ ਵੀ ਆਣਗੇ। ਹੁਣ ਏਦਾਂ ਕਦੇ ਨਹੀਂ ਹੋਇਆ ਕਿ ਜ਼ਿੰਦਗੀ ਵਿੱਚ ਹਰ ਇੱਕ ਨੂੰ ਸੁੱਖ ਹੀ ਮਿਲੇ, ਦੁੱਖ ਕਦੇ ਮਿਲੇ ਹੀ ਨਾ। ਪਾਤਸ਼ਾਹ ਕਹਿੰਦੇ ਨੇ ਦੁੱਖ ਆਣਗੇ, ਪਰ ਉਹਨਾਂ ਦੁੱਖਾਂ ਵਿੱਚੋਂ ਸਹਿਜੇ ਲੰਘ ਜਾਏਗਾ ਜਦੋਂ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਨਾਲ ਜੁੜ ਕੇ ਰਹੇਗਾ। ਔਰ ਇਤਿਹਾਸ ਆਰੰਭ ਸੀ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਨੀਲੇ ਦੇ ਸ਼ਾਹ ਸਵਾਰ ਸਤਿਗੁਰੂ ਅਨੰਦਪੁਰ ਦਾ ਵਾਸੀ ਗੁਰਦੇਵ ਪਾਤਸ਼ਾਹ ਨੇ ਜੋ ਹੱਕ ਤੇ ਸੱਚ ਦੇ ਲਈ ਜ਼ਬਰ ਤੇ ਜ਼ੁਲਮ ਦੇ ਖਿਲਾਫ ਹੱਕ ਤੇ ਸੱਚ ਦੀ ਆਵਾਜ਼ ਉਠਾਈ, ਉਹ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਜਿੱਥੇ ਮਹਾਰਾਜ ਨੇ ਜੀਵਨ ਦੇ ਬੱਤੀ ਤੇਤੀ ਸਾਲ ਗੁਜ਼ਾਰੇ, ਉੱਥੋਂ ਦੇ ਅਨੇਕਾਂ ਕੌਤਕ ਨੇ। ਔਰ ਸਤਿਗੁਰੂ ਪਾਤਸ਼ਾਹ ਜਦੋਂ ਕੋਈ ਸਿੱਖ ਬੁਲਾਉਂਦਾ ਹੈ ਸ਼ਰਧਾ ਤੇ ਭਾਵਨਾ ਦੇ ਨਾਲ ਮਹਾਰਾਜ ਉਹਦੇ ਵੀ ਗ੍ਰਹਿ ਵਿੱਚ ਚਰਨ ਪਾਉਂਦੇ ਨੇ, ਉਹਦੀ ਰਿਆਸਤ ਵਿੱਚ ਚਰਨ ਪਾਉਂਦੇ ਨੇ। ਜਿਵੇਂ ਪਿਛਲੇ ਦੀਵਾਨਾਂ ਵਿੱਚ ਮੈਂ ਜ਼ਿਕਰ ਕਰ ਚੁੱਕਿਆ ਹਾਂ ਕਿ ਮਹਾਰਾਜ ਜਦੋਂ ਸਰਮੌਰ ਰਿਆਸਤ ਵਿੱਚ ਆਉਂਦੇ ਨੇ, ਜਿੱਥੇ ਪਾਉਂਟਾ ਸਾਹਿਬ ਦਾ ਪਾਵਨ ਪਵਿੱਤਰ ਸਥਾਨ ਹੈ, ਸਤਿਗੁਰੂ ਪਾਤਸ਼ਾਹ ਨੇ ਪਾਵਨ ਸਥਾਨ ਨੂੰ ਵਸਾਇਆ ਹੈ। ਇੱਥੇ ਅੱਠ ਮੀਲ ਤੋਂ ਥੋੜੀ ਦੂਰੀ ਤੇ ਇੱਕ ਪਾਵਨ ਪਵਿੱਤਰ ਸਥਾਨ ਹੈ ਭੰਗਾਣੀ। ਜਦੋਂ ਪਾਉਂਟਾ ਸਾਹਿਬ ਦੀ ਪਾਵਨ ਧਰਤੀ ਤੇ ਜਾਓ, ਇਹ ਸਥਾਨ ਮਿਲਣਗੇ। ਭੰਗਾਣੀ ਉਹ ਪਾਵਨ ਸਥਾਨ ਹੈ ਜਿੱਥੇ ਮਹਾਰਾਜ ਨੇ ਪਹਿਲੀ ਜੰਗ ਭੰਗਾਣੀ ਦੀ ਲੜੀ। ਹੁਣ ਗੁਰਦੇਵ ਪਾਤਸ਼ਾਹ ਕੁਝ ਸਿੱਖਾਂ ਦੇ ਨਾਲ, ਗੁਰਸਿੱਖਾਂ ਦੇ ਨਾਲ ਭੰਗਾਣੀ ਦੀ ਜੰਗ ਕਿਉਂ ਲੜਨੀ ਪਈ, ਪਿਛਲੇ ਦੀਵਾਨਾਂ ਵਿੱਚ ਮੈਂ ਜ਼ਿਕਰ ਕਰ ਚੁੱਕਿਆ ਹਾਂ। ਭੀਮ ਚੰਦ ਕਹਿਲੂਰ ਰਿਆਸਤ ਦਾ ਰਾਜਾ ਏ। ਕਹਿਲੂਰ ਰਿਆਸਤ ਅਨੰਦਪੁਰ ਸਾਹਿਬ ਦੇ ਪਿਛਲੇ ਪਾਸੇ ਉਹ ਪਹਾੜੀਆਂ ਨੂੰ ਕ੍ਰਾਸ ਕਰਦਿਆਂ ਹੋਇਆ ਬਿਲਾਸਪੁਰ ਏਰੀਆ ਆਉਂਦਾ ਹੈ, ਉਹ ਕਹਿਲੂਰ ਰਿਆਸਤ ਦਾ ਉਸ ਦੇ ਨਾਲ।
ਤੇ ਇੱਥੋਂ ਦਾ ਰਾਜਾ ਭੀਮ ਚੰਦ, ਜਿਹਦੇ ਥੱਲੇ ਇੱਕੀ ਰਿਆਸਤਾਂ ਕੰਮ ਕਰਦੀਆਂ ਨੇ, ਭੀਮ ਚੰਦ ਆਪਣੇ ਪੁੱਤਰ ਨੂੰ ਵਿਆਹਣ ਗਿਆ ਹੋਇਆ ਗੜਵਾਲ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਤਾ ਲੱਗਦਾ ਇਸ ਨੂੰ ਕਿ ਪਾਉਂਟਾ ਸਾਹਿਬ ਦੀ ਉਹ ਪਾਵਨ ਧਰਤੀ, ਇਸ ਜਗ੍ਹਾ ਤੇ ਰਾਜੇ ਮੇਦਨੀ ਪ੍ਰਕਾਸ਼ ਦੇ ਸੱਦੇ ਤੇ ਗੁਰਦੇਵ ਪਾਤਸ਼ਾਹ ਪਹੁੰਚੇ ਨੇ। ਇਹਨੇ ਆਉਣ ਵੇਲੇ ਮਨ ਬਣਾ ਲਿਆ, ਗੁਰੂ ਤੇ ਹਮਲਾ ਕਰੀਏ, ਤਬਾਹੀ ਮਚਾ ਦਿਆਂਗੇ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਪੂਰੀ ਤਿਆਰੀ ਰੱਖੀ ਏ। ਪਾਤਸ਼ਾਹ ਵੀ ਤਿਆਰ ਬਰ ਤਿਆਰ ਨੇ। ਗੁਰਦੇਵ ਪਾਤਸ਼ਾਹ ਨੇ ਸਿੱਖ ਯੋਧਿਆਂ ਨੂੰ ਆਖਿਆ, ਬੇਸ਼ੱਕ ਪੰਜ ਸੌ ਪਠਾਣ ਭੱਜ ਗਿਆ, ਪੰਜ ਸੌ ਉਦਾਸੀ ਸਾਧੂ ਭੱਜ ਗਿਆ, ਪਰ ਸਿਦਕ ਵਾਲਿਆਂ ਦੀ ਜਿੱਤ ਹੁੰਦੀ ਏ। ਦੋਨਾਂ ਪਾਸਿਆਂ ਤੋਂ ਗਹਿ ਗਿੱਚ ਜੰਗ ਸ਼ੁਰੂ ਹੋ ਜਾਂਦੀ ਹੈ। ਲੋਹੇ ਤੇ ਲੋਹਾ ਖੜਕਦਾ ਹੈ, ਤੇਗ ਤੇ ਤੇਗ ਦੋਹਾਂ ਪਾਸਿਆਂ ਤੋਂ ਖੜਕਦੀ ਹੈ। ਇੱਧਰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੀਲੇ ਦੇ ਸ਼ਾਹ ਸਵਾਰ ਸਤਿਗੁਰੂ, ਉਮਰ ਕੇਵਲ ਇੱਕੀ ਸਾਲ ਦੀ ਹੈ। ਪਾਤਸ਼ਾਹ ਸਾਰਾ ਜਾਇਜ਼ਾ ਆਪ ਲੈ ਰਹੇ ਨੇ। ਮੈਦਾਨੇ ਜੰਗ ਦੀ ਕਮਾਂਡ ਸੰਗੋ ਸ਼ਾਹ ਨੂੰ ਸੰਭਾਲੀ ਹੋਈ ਹੈ ਪਾਤਸ਼ਾਹ ਨੇ। ਇਹ ਮਹਾਨ ਯੋਧਾ ਇਹ ਵੀ ਗੁਰੂ ਪਾਤਸ਼ਾਹ ਦਾ। ਸੰਗੋ ਸ਼ਾਹ ਜੀ ਕਮਾਂਡ ਕਰ ਰਹੇ ਨੇ। ਜਿਵੇਂ ਮੈਦਾਨੇ ਜੰਗ ਵਿੱਚ ਮਹੰਤ ਕਿਰਪਾਲ ਦਾਸ ਦਾ ਮੁਕਾਬਲਾ ਹਯਾਤ ਖਾਂ ਦੇ ਨਾਲ ਹੁੰਦਾ ਹੈ, ਹਯਾਤ ਖਾਂ ਦੇ ਸਿਰ ਵਿੱਚ ਮਹੰਤ ਕਿਰਪਾਲ ਦਾਸ ਗੁਰੂ ਪਾਤਸ਼ਾਹ ਦੀ ਅਸ਼ੀਰਵਾਦ ਸਦਕਾ ਜਦੋਂ ਹਯਾਤ ਖਾਂ ਦੇ ਸਿਰ ਵਿੱਚ ਸਲੋਤਰ ਮਾਰਦਾ ਲੱਕੜ ਦਾ, ਤੇ ਹਯਾਤ ਖਾਂ ਸਿਰ ਚਕਨਾ ਚੂਰ ਹੋ ਜਾਂਦਾ ਹੈ, ਖਿਲਰ ਜਾਂਦਾ ਹੈ, ਜਿਵੇਂ ਫੁੱਟ ਖਿਲਰਦੀ ਹੈ। ਹਯਾਤ ਖਾਂ ਵਰਗੇ ਜਰਨੈਲ ਮੌਤ ਦੀ ਘਾਟ ਉਤਰ ਜਾਂਦੇ ਨੇ। ਭੀਮ ਚੰਦ ਹੱਲਾਸ਼ੇਰੀ ਦਿੰਦਾ ਹੈ ਹਰੀ ਚੰਦ ਹਡੂਰੀਏ ਵਰਗੇ ਨੂੰ। ਮੈਦਾਨੇ ਜੰਗ ਵਿੱਚ ਸੰਗੋ ਸ਼ਾਹ ਦਾ ਮੁਕਾਬਲਾ ਨਜ਼ਾਬਤ ਖਾਂ ਦੇ ਨਾਲ ਹੁੰਦਾ ਹੈ। ਨਜ਼ਾਬਤ ਖਾਂ ਚੋਟੀ ਦਾ ਜਰਨੈਲ ਹੈ, ਭੀਮ ਚੰਦ ਵੱਲੋਂ ਲੜ ਰਿਹਾ ਹੈ। ਨਜ਼ਾਬਤ ਖਾਂ ਸੰਗੋ ਸ਼ਾਹ ਦੇ ਨਾਲ ਮੈਦਾਨੇ ਜੰਗ 'ਚ ਮੁਕਾਬਲਾ ਹੁੰਦਾ ਹੈ ਔਰ ਇਸ ਮੁਕਾਬਲੇ ਦੇ ਵਿੱਚ ਦੋਵੇਂ ਯੋਧੇ ਲੜਦੇ ਨੇ, ਦੋਵਾਂ ਪਾਸਿਆਂ ਤੋਂ ਬਰਾਬਰ। ਦੋਵਾਂ ਨੇ ਭਰਵੇਂ ਵਾਰ ਕੀਤੇ, ਸ਼ਹਾਦਤ ਦੇ ਜਾਮ ਪੀ ਗਏ। ਸੰਗੋ ਸ਼ਾਹ ਜਦੋਂ ਸ਼ਹਾਦਤ ਦਾ ਜਾਮ ਪੀ ਜਾਂਦਾ, ਮੈਦਾਨੇ ਜੰਗ 'ਚ ਬੜੇ ਨੁਕਤੇ ਨੇ ਇਤਿਹਾਸ ਦੇ। ਇੱਧਰ ਪੀਰ ਬੁੱਧੂ ਸ਼ਾਹ ਨੂੰ ਪਤਾ ਲੱਗਦਾ ਹੈ, ਆਪਣੇ ਮੁਰੀਦ ਨਾਲ ਲੈ ਕੇ, ਚਾਰ ਪੁੱਤਰਾਂ ਨੂੰ ਨਾਲ ਲੈ ਕੇ ਮੈਦਾਨੇ ਜੰਗ ਵਿੱਚ ਨਿੱਤਰ ਜਾਂਦਾ ਹੈ। ਠੀਕ ਮੌਕੇ ਉੱਤੇ ਪਹੁੰਚਿਆ ਬੁੱਧੂ ਸ਼ਾਹ ਆ ਕੇ ਔਰ ਕਈ ਮੁਰੀਦ ਨਾਲ ਲੈ, ਚਾਰ ਪੁੱਤਰਾਂ ਨੂੰ ਨਾਲ ਲੈ ਕੇ ਮੈਦਾਨ ਜੰਗ ਵਿੱਚ ਨਿੱਤਰ ਆਇਆ। ਗੁਰੂ ਦੇ ਨਾਲ ਮੋਢਾ ਡਾਹ ਕੇ ਖੜ ਗਿਆ। ਉਹਨੇ ਆਖਿਆ, ਮਹਾਰਾਜ ਦੇ ਨਾਲ ਯਾਰੀ ਲਾਈ ਆ, ਤੋੜ ਨਿਭਾਵਾਂਗੇ। ਜੇ ਪਠਾਣ ਭੱਜ ਗਏ ਨੇ ਤੇ ਇਦਾਂ ਹੀ ਥੋੜਾ ਗੱਲਾਂ ਬਾਤਾਂ ਦੇ ਨਾਲ ਥੋੜੇ ਯਾਰੀਆਂ ਹੁੰਦੀਆਂ। ਕਈ ਆਖ ਦਿੰਦੇ ਨੇ, ਲਾ ਮੈਂ ਤੇਰੇ ਲਈ ਖੂਨ ਡੋਲ੍ਹ ਦਿਆਂਗਾ, ਪਰ ਜਦੋਂ ਵਕਤ ਆਉਂਦਾ ਪਾਣੀ ਡੋਲ੍ਹਣ ਤੋਂ ਵੀ ਗੁਰੇਜ਼ ਕਰ ਜਾਂਦੇ ਨੇ। ਖੂਨ ਤਾਂ ਕਿਸੇ ਨੇ ਕੀ ਡੋਲ੍ਹਣਾ। ਪਰ ਇਹ ਗੁਰੂ ਪਾਤਸ਼ਾਹ ਨੇ ਦਿਖਾਇਆ ਤੇ ਸਭ ਕੁਝ ਪ੍ਰਤੱਖ ਸਪਸ਼ਟ ਕੀਤਾ, ਕਿਸੇ ਨਾਲ ਯਾਰੀ, ਕਿਸੇ ਨਾਲ ਪ੍ਰੇਮ, ਕਿਸੇ ਨਾਲ ਮੁਹੱਬਤ ਕਿਵੇਂ ਪਾਣੀ ਹੈ। ਪਰ ਗੁਰੂ ਪਾਤਸ਼ਾਹ ਨੇ ਸਿਧਾਂਤ ਸਾਨੂੰ ਦਿੱਤਾ ਹੈ। ਅੱਜ ਸੰਸਾਰ ਦੇ ਅੰਦਰ ਬੰਦਾ ਬੰਦੇ ਦਾ ਵੈਰੀ ਬਣਿਆ ਪਿਆ ਹੈ। ਇੱਕ ਦੂਜੇ ਦੇ ਨਾਲ ਇਕੱਠੇ ਰਹਿ ਕੇ ਵੀ ਮੁਹੱਬਤ ਨਹੀਂ। ਅਸਲ ਵਿੱਚ ਜਦੋਂ ਦਿਲਾਂ ਵਿੱਚ ਫਰਕ ਹੈ, ਜਿੰਨਾ ਮਰਜ਼ੀ ਜੋ ਮਰਜ਼ੀ ਸੁਣੀ ਜਾਓ, ਗਾਈ ਜਾਓ, ਵਜਾਈ ਜਾਓ, ਕਿਸੇ ਅਰਥ ਨਹੀਂ ਆਉਂਦਾ। ਇਹ ਗੱਲ ਯਾਦ ਰੱਖਿਓ। ਇਹ ਅਰਥ ਉਦੋਂ ਹੀ ਆਉਂਦਾ ਜਦੋਂ ਮਨ ਚਿੱਤ ਕਰਕੇ ਸਾਫ਼ ਮਨ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਜੁੜਨਾ। ਕੋਈ ਚਾਰ ਛਿੱਲੜ ਵੱਧ ਇਕੱਠੇ ਕਰ ਲੈਂਦਾ, ਕੋਈ ਘੱਟ ਇਕੱਠੇ ਕਰ ਲੈਂਦਾ, ਕੋਈ ਵੱਡੀ ਗੱਲ ਨਹੀਂ। ਸਾਹਿਬ ਪਾਤਸ਼ਾਹ ਨੇ ਸਭ ਕੁਝ ਸਿਖਾਇਆ ਪ੍ਰਤੱਖ ਆਪਣੇ ਜੀਵਨ ਤੇ ਲਾਗੂ ਕਰਕੇ। ਪੀਰ ਬੁੱਧੂ ਸ਼ਾਹ ਮੈਦਾਨੇ ਜੰਗ ਨਿਤਰਿਆ, ਮਹਾਰਾਜ ਦੀ ਨਜ਼ਰ ਪਈ। ਪਾਤਸ਼ਾਹ ਨੇ ਆਖਿਆ, ਵਾਹ ਪੀਰ ਬੁੱਧੂ ਸ਼ਾਹ, ਮੋਢਾ ਡਾਹ ਕੇ ਲੜਿਆ। ਦੋ ਪੁੱਤਰ ਵੀ ਸ਼ਹੀਦ ਹੋਏ ਪੀਰ ਬੁੱਧੂ ਸ਼ਾਹ ਦੇ ਮੈਦਾਨੇ ਜੰਗ 'ਚ। ਇੱਧਰ ਜਦੋਂ ਸ਼ੰਗੂ ਸ਼ਾਹ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ, ਕਲਗੀਧਰ ਦਸ਼ਮੇਸ਼ ਪਿਤਾ ਤੱਕਦੇ ਨੇ, ਇਹ ਮੈਦਾਨੇ ਜੰਗ ਵਿੱਚ ਭੰਗਾਣੀ ਦੀ ਜੰਗ ਦਾ ਕਮਾਂਡਰ ਥਾਪਿਆ ਹੋਇਆ ਸੀ। ਪਾਤਸ਼ਾਹ ਨੀਲੇ ਤੇ ਸਵਾਰ ਹੋ ਕੇ ਲਾਈ ਅੱਡੀ ਗੁਰਦੇਵ ਪਾਤਸ਼ਾਹ ਨੇ ਮੈਦਾਨੇ ਜੰਗ ਵਿੱਚ ਆਪ ਨਿੱਤਰ ਆਏ, ਕਮਾਂਡ ਪਾਤਸ਼ਾਹ ਨੇ ਆਪ ਸੰਭਾਲ ਲਈ। ਹੁਣ ਕਲਗੀਧਰ ਦਸ਼ਮੇਸ਼ ਪਿਤਾ ਨੇ ਕਮਾਂਡ ਸੰਭਾਲੀ ਹੋਵੇ।